ਸਤਿ ਸ੍ਰੀ ਅਕਾਲ। ਅੱਜ ਤੁਹਾਨੂੰ ਬਹੁਤ ਹੀ ਪੁਰਾਤਨ ਪਾਸਾ ਅਤੇ ਚੌਸਰ ਗੇਮ ਦੀ ਜਾਣਕਾਰੀ ਦਿੰਦੇ ਹਾਂ ਤੇ ਲਾਈਵ ਖੇਡਦੇ ਵੀ ਦਿਖਾਉਂਦੇ ਹਾਂ। ਜਿਹੜੇ ਭਰਾ ਪੂਰੀ ਵੀਡੀਓ ਦੇਖਣਗੇ, ਉਹਨਾਂ ਨੂੰ ਲਾਈਵ ਪੰਜਾਬ ਦੇ ਵਿੱਚ ਖੇਡਦੇ ਵੀ ਦਿਖਾਵਾਂਗੇ। ਇਹ ਮਹਾਰਾਜਿਆਂ ਦੀ ਖੇਡ ਪਾਸਾ ਤੇ ਚੌਸਰ, ਜੋ ਮਹਾਭਾਰਤ ਵਿੱਚ ਕੌਰਵ ਅਤੇ ਪਾਂਡਵਾਂ ਦੇ ਵਿੱਚ ਖੇਡੀ ਗਈ ਸੀ, ਜਿਹਦੇ ਵਿੱਚ ਪਾਂਡਵਾਂ ਦੀ ਹਾਰ ਹੋਈ ਸੀ, ਕਿਉਂਕਿ ਸੁਖਣੀ ਛਲ ਕਪਟ ਨਾਲ ਪਾਂਡਵਾਂ ਨੂੰ ਹਰਾ ਕੇ ਦਰੋਪਦੀ ਵੀ ਇਹਦੇ ਵਿੱਚ ਹਾਰੀ ਗਈ ਸੀ। ਦੋਸਤੋ, ਇਹ ਗੇਮ ਚਾਰ ਆਦਮੀ ਖੇਡਦੇ ਨੇ। ਇਹਦੇ ਵਿੱਚ ਤਿੰਨ ਪਾਸੇ ਹੁੰਦੇ ਨੇ। ਆ ਜਿਹੜੇ ਤੁਸੀਂ ਚਾਰੇ ਅਲੱਗ-ਅਲੱਗ ਡੱਬੇ ਦੇਖ ਰਹੇ ਹੋ, ਇੱਕ ਇੱਕ ਡੱਬੇ ਦੇ ਵਿੱਚ ਚੌਵੀ ਚੌਵੀ ਘਰ ਹੁੰਦੇ ਨੇ। ਜੇ ਚਾਰਾਂ ਨੂੰ ਮਿਲਾ ਕੇ ਛਿਆਨਵੇਂ ਘਰ ਬਣ ਜਾਂਦੇ ਨੇ। ਇਹ ਚਾਰ ਰੰਗ ਦੀਆਂ ਗੁੱਟੀਆਂ ਹੁੰਦੀਆਂ ਨੇ। ਇਹ ਗੁੱਟੀਆਂ ਦੀ ਗਿਣਤੀ ਸੋਲਾਂ ਹੁੰਦੀ ਆ। ਸੋਲਾਂ ਗੁੱਟੀਆਂ ਨਾਲ ਇਹ ਗੇਮ ਖੇਡੀ ਜਾਂਦੀ ਆ। ਇਹ ਲਾਈਵ ਮੈਂ ਤੁਹਾਨੂੰ ਇੱਕ ਪਿੰਡ ਦੀ ਵੀਡੀਓ ਦਿਖਾ ਰਿਹਾ। ਇਹ ਪੂਰੀ ਉਹਨਾਂ ਦੀ ਖੇਡਦਿਆਂ ਦੀ ਵੀ ਦਿਖਾਵਾਂਗੇ। ਮੇਰਾ ਦੋਸਤ ਇੱਕ ਪਿੰਡ ਵਿੱਚ ਗਿਆ ਸੀ। ਆਓ ਤੁਹਾਨੂੰ ਲਾਈਵ ਦਿਖਾਉਂਦੇ ਹਾਂ ਤੇ ਪੂਰੀ ਦੇਖ ਕੇ ਜਾਣਾ। ਸਤਿ ਸ੍ਰੀ ਅਕਾਲ।
ਤੇਰੇ ਵਾਲੀ ਛੱਡ ਦੇ।
ਇੱਧਰ ਤਾਂ ਦੋ ਬੱਚੇ ਮਾਰਨਗੇ।
ਮਾਰਨਗੇ ਇੱਧਰਲੇ, ਮਾਰਨਗੇ ਇੱਥੇ ਜੜ।
ਸਾਨੂੰ ਇੱਕ ਤਾਂ ਆਵੇ ਯਾਰ, ਤੁਰਦੇ ਤਾਂ ਹੋਈਏ। ਆ ਗਈ ਲਗਾਤਾਰ ਹੀ ਬਾਈ ਕੇ ਪੰਜ ਚਾਰ।
ਦੋ ਬਾਰਾਂ ਮਾਰਿਆ, ਇਹਦਾ ਬਾਰਾਂ ਵੀ ਮਾਰਦਾਗਾ। ਹੂੰ ਬਾਰਾਂ ਵੀ ਮਾਰਦਾ ਹੁੰਦਾ ਹੈ।
ਦੋ ਰਹਿ ਗਏ।
ਦਿਖਾਵਾਂ ਇਹ ਬੱਚ- ਬੱਚਿਆਂ ਨੂੰ ਦਿਖਾਵਾਂਗੇ ਜੀ ਵੀ ਇਹ ਵੀ ਚੀਜ਼ ਖੇਡ ਹੈਗੀ ਹੈ ਇੱਕ।
ਇਹ ਹਾਰੇ ਸੀ ਜਿਹੜੇ ਕੌਰਵ ਪਾਂਡਵ।
ਰਲ ਕੇ ਖਿੱਚਦੇ ਨੇ ਇੱਥੇ ਆਏ।
ਕੀ ਚੀਜ਼ ਹੈ ਜੀ ਇਹ? ਕੀ ਕਹਿੰਦੇ ਨੇ ਵੈਸੇ ਨੂੰ?
ਸਾਰ ਪਾਸਾ ਕਹਿੰਦੇ।
ਪਾਸਾ।
ਰਾਜਿਆਂ ਵਾਲੀ ਖੇਡ ਹੈ ਇਹ।
ਅੱਛਾ, ਕੀ ਕਹਿੰਦੇ? ਹਾਰ ਪਾਸਾ, ਚਾਰ।
ਸਾਰ ਪਾਸਾ।
ਸਾਰ ਪਾਸਾ।
ਆ ਤੁਹਾਡੀ ਕੱਚੀ ਇੱਕ ਬਈ, ਕੱਚੀ ਇੱਕ
ਉਹ ਖੇਡ ਆ ਬਈ ਜਿਹਦੇ ਚ ਦਰੋਪਦੀ ਹਾਰੀ ਸੀ।
ਠੀਕ ਹੈ, ਠੀਕ ਹੈ।
ਨਾਲ ਮਿਲਿਓ ਸਾਡੇ। ਐ ਨਹੀਂ ਦਾਣੇ ਆਉਂਦੇ।
ਪੱਕੀ ਦੇ ਕਰਦੇ, ਪੱਕੀ ਦੇ
ਕਰਦੇ। ਚੌਕੇ।